ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਜ਼ਿੰਦਗੀ ਦਾ ਇੱਕ ਤੀਰ ਛੱਡਿਆ, ਪਹਿਲਾ ਤੀਰ। ਵੈਸੇ ਤੇ ਮਹਾਰਾਜ ਦੀ ਪੰਜ ਸਾਲ ਦੀ ਉਮਰ ਵਿੱਚ ਹੀ ਮਹਾਰਾਜ ਨੇ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ ਸੀ, ਲੇਕਿਨ ਮੈਦਾਨੇ ਜੰਗ ਵਿੱਚ ਮਹਾਰਾਜ ਨੇ ਆ ਪਹਿਲਾ ਤੀਰ ਛੱਡਿਆ Bhagani da Jung ਅੰਦਰ ਤੇ ਇੱਕੇ ਤੀਰ ਨਾਲ ਹੀ ਜੰਗ ਸਮਾਪਤ ਕਰਕੇ ਰੱਖ ਦਿੱਤੀ। Hari Chand Handoria ਮਾਰਿਆ ਗਿਆ, ਭੀਮ ਚੰਦ ਹੋਣੀ ਭੱਜ ਉੱਠੇ। ਔਰ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਇੱਕ ਪ੍ਰਕਾਰ ਦੇ ਤੀਰ ਨਹੀਂ ਚਲਾਏ, ਮਹਾਰਾਜ ਨੇ ਬੜੀ ਪ੍ਰਕਾਰ ਦੇ ਤੀਰ ਚਲਾਏ। ਇੱਕ ਹੁੰਦਾ ਆਧ ਚੰਦਰਾ ਤੀਰ, ਜਿਹੜਾ ਪੁੰਨਿਆਂ ਤੋਂ ਬਾਅਦ, ਮੱਸਿਆ ਤੋਂ ਬਾਅਦ ਚੰਦਰਮਾ ਚੜ੍ਹਦਾ ਨਾ, ਮੱਸਿਆ ਤੋਂ ਬਾਅਦ, ਉਹਦੇ ਵਰਗਾ ਤੀਰ ਹੁੰਦਾ। ਉਹ ਤੀਰ ਹੁੰਦਾ ਬੰਦੇ ਦੀ ਸ਼ਾਹ ਰਗ ਵੱਢਣ ਵਾਸਤੇ। ਇੱਕ ਹੁੰਦਾ ਨਿਊਲੂ ਤੀਰ, ਜਿਸ ਤਰ੍ਹਾਂ ਮਿਸਤਰੀਆਂ ਦੇ ਕੋਲ ਸਾਲ ਹੁੰਦੀ ਆ ਨਾ, ਜਦੋਂ ਕੋਈ ਬੰਦਾ ਕੰਧ ਚੜ੍ਹਦਾ ਜਾਵੇ ਉਹਦੇ ਖੋਪੜ 'ਚ ਮਾਰ ਕੇ ਖੋਪੜ ਤੋੜਨ ਵਾਸਤੇ। ਇੱਕ ਹੁੰਦਾ ਮੀਰ ਮੁਖਾ ਤੀਰ, ਮੀਨ ਮੁਖਾ, ਮੀਨ ਤੋਂ ਭਾਵ ਮੱਛੀ ਦੇ ਮੂੰਹ ਵਰਗਾ। ਮਹਾਰਾਜ ਜਦੋਂ ਬੰਦੇ ਦੇ ਮਾਰਦੇ ਸੀ ਪੇਟ ਵਿੱਚ, ਜੇ ਹਿੱਕ ਵਿੱਚ ਵੱਜਦਾ ਸੀ ਤੇ ਪਿੱਠ ਥਾਣੀ ਮੁੱਗ ਪਾ ਕੇ ਨਿਕਲ ਜਾਂਦਾ ਸੀਗਾ। ਐਉਂ ਲੱਗਦਾ ਸੀ ਜਿਵੇਂ ਜਿਸਮ ਦੇ ਵਿੱਚੋਂ ਮੱਛੀ ਮਾਸ ਖਾ ਕੇ ਬਾਹਰ ਨਿਕਲ ਰਹੀ ਹੋਵੇ। ਸਤਿਗੁਰੂ ਮਹਾਰਾਜ ਦੀ ਕਮਾਨ ਸ਼ੋਭਾ ਪਾ ਰਹੀ ਹੈ ਹਜੂਰ ਸਾਹਿਬ, ਕਿਤੇ ਗਏ ਤੇ ਦਰਸ਼ਨ ਕਰਿਓ। ਨੌ ਟਾਂਕ ਦੀ ਕਮਾਨ ਆ, ਨੌ ਟਾਂਕ। ਅਰਜਨ ਨੇ ਤਿੰਨ ਟਾਂਕ ਦੀ ਕਮਾਨ ਜ਼ਿੰਦਗੀ 'ਚ ਚਲਾਈ ਹੈ। ਨੌ ਟਾਂਕ ਦਾ ਮਤਲਬ ਹੁੰਦਾ ਵੀ ਤੁਸੀਂ ਐਵੇਂ ਕਮਾਨ ਪਕੜ ਲਓ, ਉਹਦਾ ਚੱਲਾ ਇੱਥੇ ਬੰਨ ਕੇ ਪਹਿਲੇ ਚੱਲੇ ਤੇ ਚਾੜੋ, ਪਹਿਲੀ ਟਾਂਕ ਤੇ ਚਾੜੋ, ਉਹਦੇ ਨਾਲ ਪੱਚੀ ਕਿਲੋ weight ਵੱਜਦਾ, ਪੱਚੀ ਕਿਲੋ। ਤੇ ਗੁਰੂ ਕਲਗੀਧਰ ਮਹਾਰਾਜ ਨੇ ਨੌਵੀਂ ਟਾਂਕ ਤੇ ਚਾੜ ਚਾੜ ਕੇ ਚਿੱਲਾ ਜਿਹੜਾ ਸੀਗਾ ਉਹ ਕਮਾਨ ਦਾ ਛੱਡਿਆ, ਜਿਹਦੇ ਨਾਲ ਸਵਾ ਦੋ ਕੁਇੰਟਲ weight ਵੱਜਦਾ ਸੀ, ਸਵਾ ਦੋ ਕੁਇੰਟਲ, ਦੋ ਸੌ ਤੇ ਪੱਚੀ ਕਿਲੋ। ਤੇ ਗੁਰੂ ਕਲਗੀਧਰ ਨੇ ਇੱਕ ਵਾਰ ਨਹੀਂ ਸੈਂਕੜੇ ਵਾਰ ਉਹ ਚਿੱਲਾ ਮਹਾਰਾਜ ਨੇ ਚਾੜਿਆ ਤੇ ਚਿੱਲਾ ਕੰਨਾਂ ਤੱਕ ਖਿੱਚਿਆ। ਐਵੇਂ ਥੋੜਾ ਹਜੂਰ ਸਾਹਿਬ ਦੀ ਧਰਤੀ ਤੇ ਮਹਾਰਾਜ ਦੇ ਟਾਂਕੇ ਕੜਕ ਕੜਕ ਕਰਕੇ ਟੁੱਟ ਗਏ ਸੀਗੇ ਚਿੱਲਾ ਚੜਾਉਂਦਿਆਂ। ਉਹ ਕਮਾਨ ਅੱਜ ਵੀ ਸ਼ੋਭਾ ਪਾ ਰਹੀ ਹੈ, ਕਿਤੇ ਦਰਸ਼ਨ ਕਰਿਓ। ਮਹਾਰਾਜ ਨੇ ਤੀਰ ਛੱਡਿਆ, Hari Chand ਹੰਡੋਰੀਏ ਦੀ ਹਿੱਕ 'ਚ ਵੱਜਾ, ਪਿੱਠ ਤੇ ਥਾਪੜਾ ਦੇ ਕੇ ਤੀਰ ਬਾਹਰ ਨਿਕਲ ਗਿਆ। ਇਹ ਮਹਾਰਾਜ ਦੀ ਭੰਗਾਣੀ ਦਾ ਯੁੱਧ ਜਿਹੜਾ ਜਿੱਤਿਆ ਸਤਿਗੁਰੂ ਨੇ। ਇੱਕ ਹਲਕਾਰੇ ਨੇ ਆਣ ਕੇ ਆਖਿਆ, ਮਹਾਰਾਜ ਤੁਹਾਡੇ ਘਰ ਪੁੱਤਰ ਦਾ ਜਨਮ ਹੋਇਆ। ਮਹਾਰਾਜ ਨੇ ਆਖਿਆ ਪਹਿਲੀ ਜੰਗ ਲੜੀ ਤੇ ਜਿੱਤੀ ਹੈ, ਮੇਰੇ ਸਾਹਿਬਜ਼ਾਦੇ ਦਾ ਨਾਮ ਅਜੀਤ ਸਿੰਘ ਰੱਖੋ। Baba ਅਜੀਤ ਸਿੰਘ ਦਾ ਜਨਮ ਪੌਂਟਾ ਸਾਹਿਬ ਦਾ ਹੈ, ਬਾਕੀ ਦੇ ਸਾਹਿਬਜ਼ਾਦਿਆਂ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਹੈ। ਮਹਾਰਾਜ ਦੇ ਕਦਮਾਂ ਦਾ, ਚਰਨਾਂ ਦਾ ਧਿਆਨ ਧਰ ਕੇ ਕਹੋ ਜੀ ਸਤਨਾਮ ਇੱਕ ਆਪਾਂ ਸਮੁੱਚਾ ਹੀ ਅਰਦਾਸਾ ਕਰਨਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰੂ।
ਸ੍ਰੀ ਵਾਹਿਗੁਰੂ ਜੀ।
ਇਸ ਸਮਾਗਮ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ ਤਿਲ ਫੁੱਲ ਵੀ ਭੇਟਾ ਪਾਇਆ ਨਾ ਮਹਾਰਾਜ, ਕਿਰਪਾ ਇੰਨੀ ਕਰ ਦਿਓ ਸਤਿਗੁਰੂ ਸੱਚੇ ਪਾਤਸ਼ਾਹ, ਜਿੰਨੇ ਇਸ ਸਮਾਗਮ ਵਿੱਚ ਐਤਕੀ ਇੱਕ ਹਜ਼ਾਰ ਰੁਪਈਆ ਭੇਟਾ ਦਿੱਤੀ ਹੈ, ਮਹਾਰਾਜ ਆਉਂਦੇ ਸਾਲ ਨੂੰ ਇੰਨੀ ਕੁ ਕਿਰਪਾ ਕਰ ਦਿਓ ਦਸ ਹਜ਼ਾਰ ਦੇਣ ਯੋਗ ਹੋ ਜਾਵੇ। ਇਹ ਅਰਦਾਸ।
ਸਤਿ ਸ਼੍ਰੀ ਅਕਾਲ।